ਲੋ ਜੀ, ਅੱਜ ਆਪਾਂ ਪਹੁੰਚ ਗਏ ਜੀ ਮਾਮੀ ਦੇ ਘਰ, ਮਤਲਬ ਕਿ ਪ੍ਰਿਅੰਕਾ ਦੇ ਘਰ, ਗੋਰੀ ਸੰਗ ਪ੍ਰਿਅੰਕਾ। ਅੱਜ ਹੈਗਾ ਜੀ ਕੀਰਤਨ ਸੀ, ਉਸ ਤੋਂ ਬਾਅਦ ਹੈਗੀ ਸੀ ਆਪਣੀ BANGLE CERMONY।
ਲੋ ਜੀ, BANGLE Madam ਜੀ ਦੱਸਿਆ ਨਹੀਂ ਸਾਨੂੰ ਪਹਿਲਾਂ, ਅਸੀਂ ਇੱਦਾਂ ਹੀ ਆ ਗਏ।
ਲੋ ਜੀ, BANGLE CERMONY start.
ਤੇ ਹੁਣ ਤਿਆਰੀ ਚੱਲਦੀ ਪਈ ਹੈ BANGLE CERMONY ਦੀ। ਮੈਡਮ ਰੈਡੀ ਨੇ, ਅਸੀਂ ਸਾਰੇ ਵੀ ਰੈਡੀ ਆ, ਯੁਵਾਨ ਵੀ ਰੈਡੀ ਹੈ, NITAKSH ਵੀ ਰੈਡੀ ਹੈ। ਹਾਂਜੀ, ਰੈਡੀ? ਐਕਸਾਈਟਿਡ ਕਿੰਨਾ? ਬਹੁਤ ਜ਼ਿਆਦਾ। ਚਲੋ ਫਿਰ। ਹਾਂਜੀ, ਐਕਸਾਈਟਿਡ?
ਹਾਂਜੀ ਹਾਂਜੀ।
ਕਿੰਨਾ ਕੁ? ਬਸ ਕਹਿੰਦੇ ਹੋਣਗੇ ਵਧੀਆ ਜਾ ਰਹੀ ਹੈ ਸਾਡੀ ਕੁੜੀ, ਇੰਨਾ ਤੰਗ ਕੀਤਾ ਹੋਇਆ ਨੇ।
ਨਹੀਂ ਨਹੀਂ, ਮੈਨੂੰ ਵੀ ਲੈ ਦੇ ਨਾ, ਇੱਦਾਂ ਦੇ ਡਰੈਸਿਸ ਪਾ ਨਹੀਂ ਸਕਦੇ ਅੱਜ, ਬੜੀ ਅਨਕੰਫਰਟੇਬਲ ਫੀਲ ਕਰਦੀ ਸੀ।
ਨਹੀਂ, ਅੰਦਰ ਨਹੀਂ ਪਤਾ, ਉਹ ਚੇਂਜ ਕਰ ਰਹੇ हैं अभी। ਲੋ ਜੀ, BANGLE CERMONY ਦੀ ਤਿਆਰੀ ਹੁੰਦੀ ਹੋਈ। BANGLE CERMONY ਹੁਣ
ਰੋਣ ਨਾ ਲੱਗ ਜਾਣ ਪਾਪਾ, ਜਾਓ।
ਕੌਣ ਰੋਣਾ ਲੱਗ ਜਾਏ।
ਲਓ ਜੀ, BANGLE CERMONY ਦੀ ਹੋ ਰਹੀ ਹੈ ਤਿਆਰੀਆਂ। ਆਂਢੀ ਗੁਆਂਢੀ ਆ ਗਏ ਨੇ ਦੇਖਣ, ਮਾਸੀ ਆ ਗਏ ਨੇ ਦੇਖਣ ਤੇ ਮੰਮਾ ਵੀ ਆ ਗਏ ਨੇ ਨਾਲ ਦੇਖਣ। ਭੈਣਾਂ ਲੱਗੀਆਂ ਹੋਈਆਂ ਨੇ ਤਿਆਰੀਆਂ ਕਰਨ BANGLE CERMONY ਦੀਆਂ। ਟਰੇ ਬਣਾਉਂਦੀਆਂ ਪਈਆਂ ਨੇ। ਲਓ ਜੀ, ਟਰੇ 'ਚ ਬਣ ਚੁੱਕੀ ਹੈ ਜੀ ਚੋਕਲੇਟਸ ਦੇ ਨਾਲ। ਚਲੋ ਜੀ, ਫਿਰ ਚੱਲਦੇ ਹਾਂ। ਲਓ ਜੀ, ਭਾਜੀ ਨੇ ਪਾਇਆ ਹੈਗਾ ਫੁੱਲ ਔਨ ਮਸਤੀ ਦੇ ਵਿੱਚ ਭਾਈ ਭੰਗੜੇ ਪਾਉਂਦੇ ਪਏ ਨੇ, ਵੀਡੀਓ ਬਣਾਉਂਦਾ ਪਿਆ ਮੈਂ। ਲਓ ਜੀ, ਇੱਥੇ ਪਾਇਆ ਹੈ ਭਾਈ ਨੇ ਗਾ ਰਗੜਾ ਦਿੱਤਾ ਹੋਇਆ ਕੋਲਡ ਡਰਿੰਕ ਦੇ ਵਿੱਚ। ਲਗਾਤਾਰ ਚੌਥੀ ਪੰਜਵੀਂ ਕੋਲਡ ਡਰਿੰਕ ਪੀ ਰਿਹਾ ਭਰਾ ਆਪਣਾ। ਦੁੱਧ ਦੇ ਦਈਏ ਨਾ ਇਹਨੂੰ, ਉਹ ਨਹੀਂ ਪੀਤਾ ਜਾਂਦਾ। ਕੋਲਡ ਡਰਿੰਕ ਜਿੰਨੀ ਮਰਜ਼ੀ ਪਿਲਾ ਲਓ ਇਹਨੂੰ। ਦੁੱਧ, ਮੰਮਾ ਪੇਟ ਫੁੱਲ ਹੋ ਗਿਆ, ਪੇਟ ਦਰਦ ਹੋ ਗਿਆ। ਕੋਲਡ ਡਰਿੰਕ ਜਿੰਨੀ ਮਰਜ਼ੀ ਪਿਲਾ ਲਓ ਭਰਾ ਨੂੰ। ਲਓ ਜੀ, ਚਲੋ ਫਿਰ। ਸਮਾਈਲ ਵੀ ਕਰਨੀ ਹੈ ਕੈਮਰੇ 'ਚ, ਠੀਕ ਹੈ। ਲੋ ਜੀ, ਪ੍ਰਿਅੰਕਾ ਦੀ ਭੈਣਾਂ ਆ ਚੁੱਕੀਆਂ ਨੇ BANGLE CERMONY ਲਈ, ਬੈਂਗਲਸ ਲੈ ਕੇ ਆ ਗਈਆਂ ਜੀ, ਦੇਖੋ ਜੀ।
ਇਹਦੇ ਨਾਲ ਦੀ ਮੰਗਾ ਲਓ, ਸਹੀ ਨਹੀਂ ਆ ਰਿਹਾ ਨਾ।
ਲੋ ਜੀ, ਇੱਧਰੋਂ ਵੀ ਹੈਗੀਆਂ ਚੁੜੇਲਾਂ ਦੋਨੋਂ ਰਿੰਗ ਟਰੇ ਲੈ ਕੇ। ਆਜੋ ਜੀ, ਆਜੋ, welcome ਹੈ ਤੁਹਾਡਾ। ਆਂਦੇ ਨਾਲ ਹੀ ਫੋਟੋਆਂ ਦੀ ਪੈ ਗਈ ਦੋਨਾਂ ਨੂੰ। ਇਹ ਨਹੀਂ ਕਿ ਪਹਿਲਾਂ ਰਿੰਗ ਸੈਰਮਨੀ ਉਹ ਬੈਂਗਲਸ ਪਾ ਲਈਏ, ਪਹਿਲਾਂ ਫੋਟੋਆਂ ਖਿਚਵਾ ਲਓ। ਲੈ ਲੈ ਲੈ, ਪੋਜ਼ ਦੇਖੋ, ਐਨ ਲੱਗੇ ਹੋਏ ਦੇਣ। ਲੋ ਜੀ, BANGLE CERMONY start. ਉਸਤਾਦ ਜੀ ਪਾ ਰਹੇ ਨੇ ਫੁੱਲ। ਲੋ ਜੀ, BANGLE CERMONY ਦੀ ਆਪਾਂ ਬਣਾ ਰਹੇ ਹਾਂ ਰੀਲ।
ਬਸ ਹੁਣ ਇੱਧਰ ਦੇਖੋ, ਬੈਂਗਲ ਨੂੰ ਹੱਥ ਲਾ ਕੇ।
ਸਮਾਈਲ।
ਫਿਰ ਆਏ ਜੀ ਮੰਮਾ ਪਾਪਾ, ਉਹਨਾਂ ਨੇ ਪਾਏ ਜੀ ਬੈਂਗਲਸ ਤੇ ਨਾਲ ਪਾਈ ਰਿੰਗ।
ਸਭ ਨੂੰ ਬੁਲਾਓ ਇੱਧਰ।
ਸਵਾਗਤ ਹੈ ਜੀ ਫੈਮਿਲੀ ਦੇ ਵਿੱਚ ਪ੍ਰਿਅੰਕਾ ਜੀ, Uppal family, welcome to Uppal family.
ਠੀਕ ਹੈ ਸਰ, ਤੁਸੀਂ ਸਾਹਮਣੇ ਦੇਖਿਓ, ਤੁਸੀਂ ਵੀ ਬੇਟਾ ਸਾਹਮਣੇ।
ਫਿਰ ਆ ਗਈ ਜੀ ਗੋਰੀ ਦੀ ਵੀਡੀਓ ਕਾਲ, ਕਹਿੰਦਾ ਮੈਨੂੰ ਵੀ ਦਿਖਾ ਦਿਓ ਫਿਰ ਕਿੱਦਾਂ ਚੱਲਦੀ ਪਈ BANGLE CERMONY, ਟਾਈਮ ਨਹੀਂ ਪਾਸ ਹੋ ਰਿਹਾ ਵੀ।
ਇਹ ਤਾਂ ਮਾਸੀ ਨੇ ਕਿਹਾ ਇਹਨੂੰ, ਵਰਨਾ ਤਾਂ ਇਹ ਬੈਠਾ ਸੀ ਆਰਾਮ ਨਾਲ, ਹੈ ਨਾ?
ਫਿਰ ਆਪਾਂ ਗੱਲ ਕਰਵਾਈ ਪ੍ਰਿਅੰਕਾ ਦੇ ਨਾਲ ਵੀਡੀਓ ਕਾਲ ਦੇ ਵਿੱਚ, BANGLE CERMONY ਦਿਖਾਈ ਗੋਰੀ ਨੂੰ।
ਮਾਸੀ ਨੇ ਖਰਾਬ ਕੀਤਾ ਮੁੰਡੇ ਨੂੰ। ਹਾਂ, ਨਹੀਂ ਨਹੀਂ, ਪਰ
ਬੜਾ ਮਿਸ ਕਰਦਾ ਪਿਆ ਸੀ, ਕਹਿੰਦਾ ਮੈਂ ਵੀ ਆਣਾ ਸੀ ਬਟ ਆ ਨਹੀਂ ਪਾਇਆ।
ਆ ਤੂੰ ਆ ਜਾ, ਆ ਤੂੰ ਆ ਮੇਰਾ ਬੇਟਾ।
ਹਾਂ ਹਾਂ, ਸਮਾਈਲ ਚੈੱਕ ਕਰੋ, ਗੋਰੀ ਸੰਗ ਪ੍ਰਿਅੰਕਾ। ਅੱਛਾ, ਫਿਰ ਵਾਰੀ ਆ ਗਈ ਜੀ ਸਾਡੀ ਫੈਮਿਲੀ ਦੀ। ਆਪਾਂ ਵੀ ਪਹੁੰਚ ਗਏ ਫਿਰ ਬੈਂਗਲਸ ਪਾਉਣ ਲਈ। ਪਹਿਲਾਂ ਆਪਾਂ ਦਿੱਤਾ ਗਿਫਟ, ਫਿਰ ਆਪਾਂ ਪਾਈ ਬੈਂਗਲਸ। ਆ ਜਾਓ ਜੀ, ਦੇਖੋ।
ਮੈਂ ਉੱਪਰ ਗਿਆ।
ਹੁਣ ਨਾ ਮੰਮਾ ਤੋਂ ਬਾਅਦ ਨਾ ਫਿਰ ਹੁਣ ਉਹ ਲੋ ਪੰਤ
ਆਹ ਦੇਖੋ ਜੀ, ਮੁੰਡੇ ਨੂੰ ਸਬਰ ਹੀ ਨਹੀਂ, ਕਹਿੰਦਾ ਪੂਰਾ ਲਾਈਵ ਟੈਲੀਕਾਸਟ ਦਿਖਾਓ ਮੈਨੂੰ।
ਹਾਂ
ਭੱਜ ਗਿਆ, ਨਾਲ ਹੀ ਭੱਜ ਗਿਆ।
ਹਾਂ, ਬਸ ਬਣਾ ਛੱਡੋ, ਮੈਂ ਹੀ ਕੀਤਾ ਕਾਲ ਉਹਨੂੰ, ਉਹਨੇ ਨਹੀਂ ਕਿਹਾ ਸੀਗਾ। सब आपके फैन है यहाँ पे, पता?
ਦਿਖਾਈ ਜਰਾ। ਹੂੰ।
सब आपके फैंस हैं। लगाऊं? चल आ जा।
ਉਸਤਾਦ ਆਪਣੇ ਦੇ ਬਣ ਗਏ ਸੀ ਦੋ ਤਿੰਨ ਦੋਸਤ ਉੱਥੇ, ਜਿਨ੍ਹਾਂ ਨਾਲ ਭਾਈ ਨੇ ਕੀਤਾ ਫੁੱਲ ਇੰਜੋਏ, ਫੁੱਲ ਮਸਤੀ ਕੀਤੀ ਜਿਨ੍ਹਾਂ ਨਾਲ। ਆਹ ਤਿੰਨ ਚਾਰ ਦੋਸਤ ਬਣੇ ਹੋਏ ਇਹਦੇ। ਫਿਰ ਪਾਏ ਇਹਨਾਂ ਨੇ ਭੰਗੜੇ, ਕਿਉਂਕਿ ਉਸ ਤੋਂ ਬਾਅਦ ਆਪਣੇ BANGLE CERMONY ਤੋਂ ਬਾਅਦ ਹੈਗੀ ਸੀ ਆਪਣਾ ਡੀਜੇ ਪਾਰਟੀ। ਡੀਜੇ 'ਤੇ ਫਿਰ ਆਪਾਂ ਭੰਗੜੇ ਪਾਏ। ਆਹ ਬਣ ਗਿਆ ਸੀ ਇਹਦਾ ਫਰੈਂਡ। ਲੋ ਜੀ, D J party, dance on the floor baby, enjoy, full on ਮਸਤੀ। ਚੱਕੋ ਫਿਰ, ਚੱਕੋ ਪਰੌਂਠਾ। ਉਸਤਾਦ ਜੀ ਆ ਗਏ ਨੇ ਭੰਗੜੇ ਦੇ ਵਿੱਚ। ਲੋ ਜੀ, ਲੋ ਜੀ, ਲੋ ਜੀ, ਤਿੰਨੋਂ ਦੋਸਤ ਆ ਗਏ ਨੇ। Bhangra party, bhangra party, D J on the floor. ਮਾਮੀ ਨੇ ਪਾਇਆ ਭੰਗੜਾ ਫੁੱਲ ਔਨ ਜੋਰਾਂ ਤੇ। ਤੇ ਉਧਰੋਂ ਪੈਂਦੇ ਪਏ ਨੇ ਭੰਗੜੇ ਤੇ ਇਧਰੋਂ ਮੈਡਮ ਲੱਗੇ ਹੋਏ ਨੇ ਰਗੜਾ ਦੇਣ ਆਈਸਕ੍ਰੀਮ ਨੂੰ। ਗਟਾ ਗਟ ਗਟਾ ਗਟ ਰਗੜਾ ਦਿੱਤਾ ਹੋਇਆ ਆਈਸਕ੍ਰੀਮ ਨੂੰ ਮੇਰੀ ਘਰ ਵਾਲੀ ਨੇ। ਮੋਟੀ ਹੋਈ ਜਾਂਦੀ ਖਾ ਖਾ ਕੇ। ਫਿਰ ਆ ਗਈ ਜੀ ਫੁੱਲ ਫੈਮਿਲੀ, ਚਾਚਾ ਜੀ ਆ ਗਏ ਨੇ, ਪ੍ਰਿਅੰਕਾ ਦੇ ਚਾਚਾ ਜੀ ਨੇ ਭੰਗੜਾ ਪਾਇਆ।
ਆ ਆ ਗਏ ਉਸਤਾਦ ਜੀ। ਉਸਤਾਦ ਦਾ ਜਿਹੜਾ ਦੋਸਤ ਬਣ ਚੁੱਕਾ ਸੀ, ਉਹਦੇ ਨਾਲ ਕੀਤੀ ਆਈਸਕ੍ਰੀਮ ਖਾਧੀ, ਫਿਰ ਪਾਏ ਭੰਗੜੇ ਭਾਈ ਨੇ। D J on the floor baby, D J ਤੇ ਪਾਏ ਭੰਗੜੇ ਆਪਣੇ ਫਰੈਂਡ ਦੇ ਨਾਲ। ਫੁੱਲ ਔਨ ਇੰਜੋਏ ਕੀਤਾ ਮੇਰੇ ਉਸਤਾਦ ਜੀ ਨੇ। ਗਾਹ ਪਾ ਕੇ ਰੱਖਿਆ ਹੋਇਆ ਸੀ ਉਸਤਾਦ ਜੀ ਨੇ। ਫਿਰ ਹੋ ਗਈ ਜੀ ਆਪਣੀ ਵਾਪਸੀ ਦੀ ਤਿਆਰੀ। ਆਪਾਂ ਕੀਤਾ ਜੀ ਸਾਰਿਆਂ ਨੂੰ ਸੀ ਆਫ, ਸਾਰਿਆਂ ਨੂੰ ਕੀਤੀ ਬਾਏ ਬਾਏ। ਚਾਚਾ ਜੀ ਨੂੰ ਕੀਤੀ ਆਪਾਂ ਬਾਏ ਬਾਏ, ਰਾਧੇ ਰਾਧੇ। ਮਾਮੀ ਨੂੰ ਕੀਤੀ ਆਪਾਂ ਬਾਏ ਬਾਏ। ਕੀਤਾ ਜੀ ਮੇਲ ਮਿਲਾਪ ਸਾਰਿਆਂ ਨੇ ਇੱਕ ਦੂਜੇ ਦੇ ਨਾਲ। ਆਹ ਦੇਖੋ ਜੀ, ਉਸਤਾਦ ਦੇ ਦੋਸਤ ਕਰਦੇ ਪਏ ਨੇ ਬਾਏ ਬਾਏ, ਮਿਲਦੇ ਪਏ ਨੇ ਤੇ ਜਾਣ ਦੀਆਂ ਹੋ ਰਹੀਆਂ ਆਪਣੀਆਂ ਤਿਆਰੀਆਂ। ਚੰਗਾ ਜੀ, ਫਿਰ ਮਿਲਦੇ ਆ ਫਿਰ। ਆਹਾਂ ਆਹਾਂ ਆ ਚੜਾਈ ਆ ਭਰਾ ਦੀ, ਸਾਰੇ ਮਿਲਣ ਆ ਰਹੇ ਆ। ਆਹਾਂ ਆਹਾਂ, ਓਏ ਹੋਏ ਓਏ ਹੋਏ। ਚਲੋ ਉਸਤਾਦ ਕਰ ਬਾਏ, ਫਿਰ ਚਲੀਏ ਆਪਾਂ ਵੀ। ਚਲੋ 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 ਜੀ, ਮਿਲਦੇ ਆ ਫਿਰ। Bye bye, see you, tata, bye bye ਮਾਮੀ। ਮਿਲਦੇ ਆ ਵਿਆਹ ਦੇ ਵਿੱਚ, ਬਸ ਥੋੜੇ ਦਿਨ ਰਹਿ ਗਏ ਆ। ਮਾਮੀ ਨੂੰ ਲੈ ਜਾਣਾ ਆਪਾਂ। ਚਲੋ ਚੰਗਾ ਮਾਸੀ ਜੀ, ਮਿਲਦੇ ਆ ਆਪਾਂ ਵੀ। ਚਲੋ ਜੀ ਚਲੀਏ, ਚਲੋ ਓਕੇ, ਫਿਰ ਮਿਲਦੇ ਆ ਫਿਰ ਅਗਲੀ ਵਾਰੀ।